Welcome students, ਇਸ ਵੀਡੀਓ ਦੇ ਵਿੱਚ ਅਸੀਂ ਅਰਥ ਪਰਿਵਰਤਨ ਕਰਾਂਗੇ। ਅਰਥ ਅਰਥ ਪਰਿਵਰਤਨ ਦੀ ਡਿਟੇਲ ਕਰਾਂਗੇ ਅਸੀਂ। ਅਰਥ ਪਰਿਵਰਤਨ ਦੀਆਂ ਦਿਸ਼ਾਵਾਂ, ਅਰਥ ਪਰਿਵਰਤਨ ਦੀਆਂ ਕਿਹੜੀਆਂ-ਕਿਹੜੀਆਂ ਦਿਸ਼ਾਵਾਂ ਨੇ? ਅਰਥ ਵਿਸਥਾਰ। ਸ਼ਬਦ ਦਾ ਅਰਥ ਜਦੋਂ ਇੱਕ ਸੀਮਤ ਖੇਤਰ ਚੋਂ ਨਿਕਲ ਕੇ ਵਿਸ਼ਾਲ ਖੇਤਰ 'ਚ ਪ੍ਰਵੇਸ਼ ਕਰ ਜਾਂਦਾ ਏ, ਉਸ ਨੂੰ ਅਰਥ ਵਿਸਥਾਰ ਬੋਲਿਆ ਜਾਂਦਾ ਏ। ਜਿਵੇਂ ਤੇਲ ਸ਼ਬਦ ਆ ਜਿਹੜਾ ਸਿਰਫ ਤਿਲਾਂ ਲਈ ਵਰਤਿਆ ਜਾਂਦਾ ਸੀ, ਪਰ ਹੁਣ ਬੀਜਾਂ ਦਾ ਰਸ, ਜਿਹੜਾ ਵੀ ਬੀਜ ਹੋਵੇ ਉਸ ਦੇ ਰਸ ਨੂੰ ਤੇਲ ਕਿਹਾ ਜਾਂਦਾ ਏ। ਤਾਂ ਤੇਲ ਸ਼ਬਦ ਦਾ ਜਿਹੜਾ ਅਰਥ ਦਾ ਇਹ ਵਿਸਥਾਰ ਹੋ ਗਿਆ। ਅਰਥ ਸੰਕੋਚ, ਇਹ ਅਰਥ ਵਿਸਥਾਰ ਦੀ ਵਿਪਰੀਤ ਅਵਸਥਾ ਹੁੰਦੀ ਆ। ਭਾਵ ਜਦੋਂ ਕਿਸੇ ਜਦੋਂ ਅਰਥਾਂ ਦੀ ਸੀਮਾ ਸੁੰਗੜ ਜਾਂਦੀ ਆ, ਇੱਕ ਸੀਮਿਤ ਘੇਰੇ ਵਿੱਚ ਵੱਝ ਜਾਂਦੀ ਹੈ। ਜਿਵੇਂ ਨੇਤਰ ਸ਼ਬਦ ਆ ਜਿਹੜਾ ਪਹਿਲਾਂ ਹਰ ਚਮਕਣ ਵਾਲੀ ਵਸਤੂ ਲਈ ਵਰਤਿਆ ਜਾਂਦਾ ਸੀ, ਪਰ ਹੁਣ ਸਿਰਫ ਅੱਖ ਲਈ ਵਰਤਿਆ ਜਾਂਦਾ ਹੈ। ਤਾਂ ਇਹ ਅਰਥ ਵਿਸਥਾਰ ਤੇ ਅਰਥ ਸੰਕੋਚ। ਫਿਰ ਅਰਥ ਅਪਕਰਸ਼, ਜਿਹਨੂੰ ਅਰਥਹੀਣਤਾ ਵੀ ਬੋਲਿਆ ਜਾਂਦਾ ਹੈ। ਜਦੋਂ ਕੁਝ ਸ਼ਬਦ ਦੇ ਅਰਥ ਚੰਗੀ ਭਾਵਨਾ ਤੋਂ ਟੁੱਟ ਕੇ ਦੁਰਭਾਵਨਾ ਵਾਲੇ ਬਣ ਜਾਣ, ਉਸ ਨੂੰ ਅਰਥ ਅਪਕਰਸ਼ ਕਹਿੰਦੇ ਨੇ। ਅਰਥ ਉਤਕਰਸ਼, ਅਰਥ ਦੀ ਉੱਚਤਾ। ਇਹ ਅਰਥ ਅਪਕਰਸ਼ ਉਲਟ ਹੁੰਦਾ ਹੈ। ਭਾਵ ਜਦੋਂ ਸ਼ਬਦ ਦੇ ਅਰਥ ਮੰਦੀ ਭਾਵਨਾ ਨਾਲੋਂ ਟੁੱਟ ਕੇ ਚੰਗੀ ਭਾਵਨਾ ਵਾਲੇ ਹੋ ਜਾਣ। ਜਿਵੇਂ ਮੁਗਧ ਦਾ ਮੁੱਢਲਾ ਅਰਥ ਮੂਰਖ ਸੀ, ਪਰ ਅੱਜ ਕੱਲ੍ਹ ਮਸਤ, ਰੱਬੀ ਸਾਧਨਾ ਵਿੱਚ ਲੀਨ ਹੋਣ ਦਾ ਜਿਹੜਾ ਇਹ ਧਾਰਨੀ ਆ। ਅੱਗੇ ਅਰਥ ਵਿਵਹਾਰ ਦੇ ਆਧਾਰ ਤੇ ਸ਼ਬਦ ਜਿਹੜੇ ਨੇ ਉਹ ਚਾਰ ਤਰ੍ਹਾਂ ਦੇ ਹੁੰਦੇ ਨੇ: ਸਮਾਨਾਰਥਕ ਸ਼ਬਦ, ਬਹੁ ਅਰਥਕ ਸ਼ਬਦ, ਵਿਰੋਧ ਅਰਥਕ ਸ਼ਬਦ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਇਹ ਅਕਸਰ ਤੁਸੀਂ ਸੁਣਦੇ ਹੋ। ਤਾਂ ਇਹ ਅਰਥ ਨੇ ਜਿਹੜੇ ਸ਼ਬਦਾਂ ਦੇ, ਉਹਦੇ ਆਧਾਰ ਤੇ ਅਸੀਂ ਗੱਲ ਕਰਦੇ ਹਾਂ। ਇਹਨਾਂ ਬਾਰੇ ਜਾਣਦੇ ਹੀ ਹੋ ਤੁਸੀਂ ਕੀ ਹੁੰਦੇ ਨੇ ਇਹ। ਅੱਗੇ ਗੱਲ ਕਰਾਂਗੇ ਅਸੀਂ ਗ੍ਰਿਮ ਦਾ ਨਿਯਮ ਆ ਜਿਹੜਾ। ਗ੍ਰਿਮ ਪ੍ਰਸਿੱਧ ਜਰਮਨ ਭਾਸ਼ਾ ਵਿਗਿਆਨੀ ਸੀ। ਅਠਾਰਾਂ ਸੌ ਬਹੱਤਰ ਵਿੱਚ ਉਸਨੇ ਜਰਮਨ ਭਾਸ਼ਾ ਦਾ ਵਿਆਕਰਨ ਲਿਖਿਆ, ਜਿਸ ਵਿੱਚ ਉਸਨੇ ਜਰਮਨ ਭਾਸ਼ਾ ਬਾਰੇ ਕੁਝ ਨਿਯਮ ਦੱਸੇ, ਜਿਨ੍ਹਾਂ ਨੂੰ ਗ੍ਰਿਮ ਨਿਯਮ ਕਹਿੰਦੇ ਨੇ। ਇਹ ਨਿਯਮ ਕਿਹੜੇ ਨੇ? ਮੂਲ ਆਰੀਆ ਭਾਸ਼ਾਵਾਂ ਦੀਆਂ ਧੁਨੀਆਂ ਕੱਕਾ, ਤੱਤਾ, ਪੱਪਾ ਜਰਮਨ ਵਿੱਚ ਖੱਖਾ, ਥੱਥਾ, ਫੱਫਾ ਵਿੱਚ ਬਦਲ ਗਈਆਂ। ਮੂਲ ਆਰੀਆ ਭਾਸ਼ਾਵਾਂ ਦੀਆਂ ਨਾਦੀ ਮਹਾਪ੍ਰਾਣ ਘੱਗਾ, ਧੱਦਾ, ਭੱਬਾ ਜਰਮਨ ਵਿੱਚ ਗੱਗਾ, ਦੱਦਾ, ਬੱਬਾ ਬਣ ਗਈਆਂ ਤੇ ਗੱਗਾ, ਦੱਦਾ, ਬੱਬਾ ਜਰਮਨ ਸ਼ਾਖਾ ਵਿੱਚ ਅਲਪ ਪ੍ਰਾਣ ਕੱਕਾ, ਤੱਤਾ, ਪੱਪਾ ਬਣ ਗਈਆਂ। ਮੀਨਜ਼ ਇਹ ਇਫੈਕਟ ਆ ਜਿਹੜਾ ਉਹ ਪੰਜਾਬੀ ਭਾਸ਼ਾ ਤੇ।